ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, Rana Sandhu yaar punjabi ਦਾ YouTube channel ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਆਪਾਂ ਤੁਹਾਨੂੰ ਪਤਾ ਵੀ ਵੱਖ-ਵੱਖ ਚੈਨਲ ਟੋਪਿਕ ਵਿਸ਼ਾ ਮੁੱਦਿਆਂ ਬਾਰੇ ਗੱਲਬਾਤ ਚਰਚਾ ਕਰਦੇ ਰਹਿੰਦੇ ਆ। ਅੱਜ ਆਪਣਾ ਮੁੱਦਾ ਵੀ ਸਭਰਾ ਬੰਨ੍ਹ ਜਿਹੜਾ ਟੁੱਟਣ ਦੇ ਕਾਰਨ ਆ ਤੇ ਬਹੁਤ ਵੱਡੀ ਸਮੱਸਿਆ ਆ ਰਹੀ 50, 60, 100 ਪਿੰਡਾਂ ਨੂੰ। ਇਸ ਬਾਰੇ ਆਪਾਂ ਖੁੱਲ੍ਹੀ ਵਿਚਾਰ ਚਰਚਾ ਕਰਾਂਗੇ। ਆ ਵੀਰ ਆਪਾਂ ਤੂਤ ਤੋਂ ਆ, ਆ ਜੋਤੀ ਸ਼ਾਹ ਤੋਂ ਆ, ਤੁਹਾਡਾ ਪਿੰਡ ਵੀਰ ਸਭਰਾ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਚਿਰ ਤੋਂ ਸੇਵਾ ਲੱਗੀ, ਕਿਵੇਂ ਕਿਵੇਂ ਸੇਵਾ ਲੱਗੀ। ਹਾਂਜੀ ਵੀਰ ਜੀ, ਤੂਤ ਵਾਲੇ ਵੀਰ ਜੀ, ਮਾੜਾ ਦੱਸੋ ਕਿੰਨੇ ਚਿਰ ਤੋਂ ਸੇਵਾ ਲੱਗੀ ਹੈ?
ਸੇਵਾ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਜੀ। ਤੁਸੀਂ ਕਿੰਨਾ ਚਿਰ ਤੋਂ ਇੱਥੇ ਆਉਂਦਾ ਜੀ? ਕਿੰਨੇ?
ਮੈਨੂੰ 10-11 ਦਿਨ ਹੋ ਗਏ।
10-11 ਦਿਨ ਹੋ ਗਏ ਆ ਜੀ। ਪਿੰਡੋਂ ਵੀ ਆਉਂਦੀ ਸੇਵਾ ਵਾ?
ਹਾਂਜੀ ਹਾਂਜੀ, ਪਿੰਡੋਂ ਵੀ, ਜੋ ਵੀ ਕਿਸੇ ਦੇ ਹਾਂ ਮਨ ਸ਼ਰਧਾ ਉਹ ਆਪਦਾ ਵਧੀਆ ਸੇਵਾ ਕਰੀ।
ਲਾਗੇ ਲਾਗੇ ਜਿੰਨੇ ਤੁਸੀਂ ਵੀਰ ਜੀ ਕਿਹੜਾ ਪਿੰਡ ਆ ਆਪਣਾ, ਕਿਹੜਾ ਪਿੰਡ ਆ?
ਆਪਣਾ ਪਿੰਡ ਜੋਤੀ ਸ਼ਾਹ ਜੀ।
ਜੋਤੀ ਸ਼ਾਹ ਜੀ, ਤੇ ਤੁਸੀਂ ਕਿੰਨੇ ਚਿਰ ਤੋਂ ਆਉਂਦਾ ਜੀ ਇੱਥੇ?
ਹਾਂਜੀ, ਆਪਾਂ ਨੂੰ 15-20 ਦਿਨ ਹੋ ਹੀ ਚੱਲੇ ਆ ਜੀ ਆਉਂਦਿਆਂ ਨੂੰ ਇੱਥੇ।
ਅੱਛਾ ਜੀ, ਤੁਸੀਂ ਵੀਰ ਜੀ ਕਿਹੜਾ ਪਿੰਡ ਆਪਣਾ?
ਹਾਂਜੀ, ਲਗਾਤਾਰ ਹੀ ਆਈਦਾ ਇੱਥੇ ਜਿੱਤ ਜਿੱਦਣ
ਸਭਰਾ ਸਭਰਾ ਇੱਥੇ ਬੈਠਾ ਹੀ ਆ ਜੀ।
ਅੱਛਾ ਜੀ, ਕਿੰਨਾ ਚਿਰ ਹੋ ਗਿਆ ਇੱਥੇ ਫਿਰ?
ਸਾਨੂੰ ਜਿੱਦਣ ਦੀ ਸੇਵਾ ਚੱਲਦੀ ਪਹਿਲੇ ਦਿਨ ਤੋਂ ਹੀ ਇੱਥੇ ਆਏ।
ਮਹੀਨਾ ਹੋ ਗਿਆ
ਤੁਹਾਡੀ ਜ਼ਮੀਨ ਹੈਗੀ ਇੱਧਰ?
ਨਹੀਂ, ਇੱਧਰ ਨਹੀਂ ਹੈਗੀ ਆਪਣੀ ਪਿੰਡ।
ਅੱਛਾ ਠੀਕ।
ਅੱਛਾ ਜੀ, ਜਿਵੇਂ ਆ ਵੀਰ ਦੱਸ ਰਹੇ ਨੇ ਵੀ 10-11 ਦਿਨ ਤੋਂ ਸੇਵਾ ਲਗਾਤਾਰ ਚੱਲ ਰਹੀ ਹੈ, ਲੰਗਰ ਪਾਣੀ ਅਟੁੱਟ ਵਰਤਿਆ ਜਾ ਰਿਹਾ ਹੈ।
ਬੰਨੋਂ ਪਾਰ।
ਬਾਬਾ ਸੁੱਖਾ ਸਿੰਘ ਜੀ, ਬਾਬਾ ਸਰਹਾਲੀ ਸਾਹਿਬ ਵਾਲੇ, ਬਾਬਾ ਹਾਕਮ ਸਿੰਘ ਜੀ ਜੋ 24 ਘੰਟੇ ਲੰਗਰ ਦਾ ਅਟੁੱਟ ਵਰਤਦਾ ਹੈ। ਤੇ ਬਾਕੀ ਸੁਰ ਸਿੰਘ ਹੈ, ਬਿਧੀ ਚੰਦੀਆਂ ਨੇ, ਬਾਬਾ ਅਵਤਾਰ ਸਿੰਘ ਨੇ ਵੀ ਲੰਗਰ ਡੇਲੀ ਚੱਲ ਰਿਹਾ।
ਵਿਧੀ ਜਾਂਦੀ ਆ ਬਾਬੇ।
ਮੇਰੇ ਹਿਸਾਬ ਨਾਲ 40 20-25 ਦਿਨ ਹੋ ਗਏ ਆ ਡੇਲੀ ਲੰਗਰ ਚੱਲ ਰਿਹਾ। ਤੇ ਤੁਸੀਂ ਵੇਖ ਸਕਦੇ ਜੀ ਟਰੈਕਟਰ ਟਰਾਲੀਆਂ ਬੜੀਆਂ ਆ ਰਹੀਆਂ ਵਾ ਬੜੀ ਦੂਰੋਂ ਤੱਕ, ਸਾਰੇ ਲਾਗੇ ਛਾਗੇ ਦੇ ਪਿੰਡ ਆ ਰਹੇ ਨੇ।
ਕਾਰ ਸੇਵਾ ਵਾਲੇ ਤਰਨ ਤਾਰਨ ਵਾਲੇ
ਤੇ ਬਾਕੀ ਮੈਂ ਸੁਣਿਆ ਵੀਰ ਜੀ ਜਥੇਬੰਦੀਆਂ ਵੀ ਆ ਰਹੀਆਂ, ਕਿਹੜੀਆਂ ਕਿਹੜੀਆਂ ਆ ਰਹੀਆਂ ਜਥੇਬੰਦੀਆਂ?
ਜਥੇਬੰਦੀਆਂ ਜਿੱਥੋਂ ਜਿੱਥੋਂ ਕਿਸੇ ਨੂੰ ਸਹਿਯੋਗ ਮਿਲਦਾ
ਅੱਛਾ ਜੀ,
ਦੂਰ ਦੂਰ ਤੱਕ।
ਉੱਥੇ ਉੱਥੇ ਆਉਂਦੀ।
ਕੱਲ ਦੂਜਾ ਵੀ ਆਇਆ ਸੀ ਨਾ ਹੀ ਤਾਂ।
ਅੱਛਾ ਜੀ, ਲਾਲ ਜੀ ਭੁੱਲਰ।
ਹਾਂ, ਨਹੀਂ ਨਹੀਂ, ਭੁੱਲਰ ਨਹੀਂ, ਛੋਟੇ ਉਧਰਲੀ ਲੋਧੋ ਕੇ ਕੀ ਜਾਂਦੇ ਨੂੰ ਕਿਸਾਨ ਨੂੰ
ਨਹੀਂ, ਮਨੀਸ਼ ਸੋਧੀਆ। ਹਾਂ, ਮਨੀਸ਼
ਅੱਛਾ, ਲੱਗ ਗਿਆ ਮਾੜਾ।
ਨੈਸ਼ਨਲ
ਤੇ ਸਰਕਾਰ ਵੱਲੋਂ ਵੀਰ ਜੀ ਕੋਈ ਕਿੰਨੇ ਕੁ ਨੁਮਾਇੰਦੇ ਆ ਸਰਕਾਰ ਵੱਲੋਂ, ਕਿਹੜੀ ਕੀ ਸਹੂਲਤ ਮਿਲ ਰਹੀ ਆ?
ਸਰਕਾਰ ਵੱਲੋਂ ਵੀ ਚੱਲੀ ਜਾਂਦਾ ਜੀ ਸਾਰਾ ਕੰਮ,
ਚੱਲੀ ਜਾਂਦਾ ਆ ਉਪਰਾਲਾ
ਅੱਛਾ ਜੀ,
ਜੋ ਵੀ ਕੋਈ ਚੀਜ਼ ਆ।
ਆਪਣਾ ਮੇਰੇ ਹਿਸਾਬ ਨਾਲ ਲਾਲ ਜੀ ਭੁੱਲਰ ਦੇ ਅੰਡਰ ਪੈਂਦਾ ਹਰੀਕੇ ਨਾ। ਕਿੰਨੀ ਕੁ ਵਾਰੀ ਆ ਗਏ ਉਹ ਮੰਤਰੀ ਸਾਹਿਬ?
ਹਾਂਜੀ, ਉਹ ਬੜੀ ਵਾਰੀ ਆ ਗਏ ਆ।
ਅੱਛਾ ਜੀ,
ਵਾਹਵਾ ਪੰਜ ਕੁ ਵਾਰੀ ਆਈ ਆ, ਪੰਜ ਛੇ ਵਾਰੀ ਗੇੜਾ ਮਾਰ ਕੇ ਆ ਗਏ।
ਹਾਂ ਇਹ ਹਾਂ, 5, 7, 10 ਵਾਰੀ।
ਕੱਲ ਵੀ ਆਏ ਇੱਥੇ ਬੰਨ ਤੇ,
ਅੱਛਾ ਜੀ,
ਹਾਂ, ਅੱਜ ਵੀ ਹੁਣ ਉਧਰ ਮੁੱਠਿਆਂ ਵਾਲੇ ਸੇਵਾ ਕਰਨ ਡਏ ਨੇ।
ਅੱਜ ਉੱਧਰ ਗਿਆ ਕੋਟ ਬੁੱਢੇ ਵਾਲੀ ਸਾਈਡ।
ਅੱਛਾ ਜੀ। ਤੇ ਜਥੇਬੰਦੀਆਂ ਆਪਣੀਆਂ ਕਿਹੜੀਆਂ ਕਿਹੜੀਆਂ ਤੇ ਟਿਕਾਉਂਦਾ ਉੱਧਰੋਂ ਆਪਣੀ ਉੱਧਰੋਂ ਮਾਲਵੇ 'ਚ ਵੀ ਆਈਆਂ ਜਥੇਬੰਦੀਆਂ?
ਹਾਂ, ਕਿਸਾਨ ਜਥੇਬੰਦੀਆਂ ਵੀ ਕੱਲ ਆਈਆਂ ਸੀ।
ਡਕੌਂਦਾ ਵੀ ਮਾਲਵੇ ਚੋਂ ਕੱਲ ਜਥੇਬੰਦੀ ਆਈ, ਵੱਡੀ ਜਥੇਬੰਦੀ ਡਕੌਂਦਾ,
ਹਾਂ
ਹਾਂਜੀ,
ਡਕੌਂਦਾ ਸਾਹਿਬ ਉਹ ਆਏ।
ਹਾਂ, ਹੜ੍ਹ ਪੀੜਤ ਸਾਰੇ
ਤੇ ਡਾਕਟਰੀ ਲਈ ਮੈਡੀਕਲ ਐਂਬੂਲੈਂਸ ਵੀ ਲੱਗੀ, 24 ਘੰਟੇ ਹਾਜ਼ਰ
ਵਾਧੂ ਜੀ,
ਸਾਰੀ ਸਮੱਸਿਆ ਜੀ,
ਆ ਬਾਕੀ।
ਸਮਾਨ ਵੱਲੋਂ ਵੀ ਕੋਈ ਕਸਰ ਨਹੀਂ ਗੇ।
ਸਾਰੀ ਸਮੱਸਿਆ ਜੀ।
ਜੱਲੋਗੇ, ਤੂਤ ਆ, ਝੁੱਗੀਆਂ, ਪੀਰ ਬਖਸ਼, ਰਾਧਲ ਕੇ, ਰਾਮ ਸਿੰਘ ਵਾਲਾ, ਮੁੱਠਿਆਂ ਵਾਲਾ, ਝੁੱਗੀਆਂ, ਨੂਰ ਮਹੰਤ, ਇੱਥੋਂ ਤੱਕ ਬੜੀ
ਕਿੰਨੇ ਕੁ ਆਇਆ ਥੱਲੇ ਥੱਲੇ
ਬਾਕੀ ਪਾਣੀ ਦੀ
ਸੇਵਾ
ਪਿੰਡ ਪੈਂਦੇ ਸਾਰੇ।
ਸਪੀਡ ਵੇਖ ਲਓ ਜੀ, 1.5 ਫੁੱਟ ਲੱਥਾ ਕੱਲ੍ਹ ਨੂੰ, ਪਰ ਸਪੀਡ
ਸਾਰੀ। ਉਹ ਵੇਖ ਲਓ।
ਹਾਂ ਤੁਸੀਂ ਚੈੱਕ ਕਰ ਸਕਦੇ ਹੋ ਹਰ ਪਾਸੇ ਪਾਣੀ ਪਾਣੀ, ਵੇਖੋ ਕਿੰਨਾ ਪਾਣੀ
ਉਨੀ ਆ,
ਹਾਂਜੀ,
ਤੇਜ਼ ਚੱਲ ਰਿਹਾ ਹੈ।
ਲੰਗਰ ਵਗ ਰਿਹਾ,
ਤੇ ਅੱਛਾ ਜੀ,
ਬੰਨ ਦਾ ਕੰਟਰੋਲ ਆ ਹੁਣ, ਸੰਗਤ ਲੱਗੀ ਆ, ਸੇਵਾ ਚੱਲਣ ਡਈ ਮਹਾਂਪੁਰਖਾਂ ਦੀ
ਬੰਨ ਸੇਵ ਹੀ ਆ।
ਤਕੜੇ ਹੋ ਕੇ ਸੇਵਾ ਚ ਆਉਣ।
ਦਾਤ ਆ, ਚਲੋ ਬਸ।
ਅੱਛਾ ਜੀ। ਸ਼ਹਿਰਾਂ ਵਾਲਿਆਂ ਵੀਰਾਂ ਨੂੰ ਵੀ ਬੇਨਤੀ, ਹੁਣ ਮੈਂ ਪੱਟੀ ਸ਼ਹਿਰ ਤੋਂ ਵੀ ਮੇਰੇ ਹਿਸਾਬ ਨਾਲ ਅੱਠਵਾਂ ਨੌਵਾਂ ਗੇੜਾ ਮੇਰਾ ਲੱਗ ਗਿਆ ਪੱਟੀ ਸ਼ਹਿਰ ਸੰਗ।
ਹਾਂ ਬਸ, ਹੁਣ ਇਨਸਾਨੀਅਤ ਦੇ ਤੌਰ ਤੇ ਤੁਸੀਂ ਆਉਂਦੇ ਜੇ, ਬੜਾ।
ਹਾਂ,
ਸੰਯੋਗ ਦੋ
ਹਾਂਜੀ,
ਸੰਯੋਗ ਪੂਰਾ ਜੀ,
ਆਪਦਾ, ਤਗੜੇ ਹੋ ਗਏ।
ਅੱਛਾ ਜੀ।
ਸਾਰਿਆਂ ਨੂੰ ਚਾਹੀਦਾ ਸਹਿਯੋਗ ਦੇਣਾ ਜੀ।
ਜਿੱਥੋਂ ਵੀ ਭੈਣ ਭਰਾ ਦਾ ਜਿੰਨੀ ਜੋਗਾ ਆਪਦੀ ਸੇਵਾ ਪਾਏ ਤੇ।
ਬਸ
ਅੱਛਾ ਜੀ। ਬਾਕੀ ਲੰਗਰ ਵਰਤਿਆ ਕਿਸੇ ਚੀਜ਼ ਦੀ ਮੁਸ਼ਕਲ ਨਹੀਂ, ਇੱਥੇ 24 ਘੰਟੇ
ਨਾ ਨਾ, ਚੜ੍ਹਦੀ
ਕੋਈ ਨਹੀਂ ਜੀ, ਕੋਈ
ਕੋਈ
ਲੰਗਰ ਆ।
ਨਹੀਂ।
ਕਲਾ ਸਾਰੀਆਂ,
ਨਹੀਂ, ਕੋਈ ਸਭ ਚੀਜ਼ਾਂ ਵਾਧੂ, ਰੋਟੀ ਪਾਣੀ ਸਭ ਕੁਛ, ਸਰਦਾਈਆਂ ਦੇ ਲੰਗਰ, ਪਕੌੜਿਆਂ ਦੇ ਲੰਗਰ, ਚਾਹ ਦੇ
ਪਕੌੜੇ, ਚਾਹ, ਸਾਰਾ ਕੁਛ, ਸਰਦਾਈਆਂ ਦੇ ਲੰਗਰ।
ਚੜ੍ਹਦੀ ਕਲਾ
ਹਾਂ, ਦੋ ਤਿੰਨ
ਲੰਗਰ, ਰੋਟੀ
ਸਾਰੀ।
ਲੰਗਰ ਆ ਇੱਥੇ ਲਾਗੇ ਲਾਗੇ ਆ ਜੀ।
ਪਾਣੀ ਦੇ ਲੰਗਰ ਜੀ ਵਾਧੂ।
ਹੋਰ ਆਪਣੇ ਕਲਾਕਾਰ ਜਿਹੜੇ ਸੈਲੀਬ੍ਰਿਟੀ ਐਮੀ ਵਿਰਕ ਹੋ ਗਿਆ, ਏਪੀ ਢਿੱਲੋਂ, ਕਰਨ ਔਜਲਾ, ਦਲਜੀਤ,
ਸਰਜੀਤ ਭੁੱਲਰ ਆਇਆ ਕੱਲ੍ਹ।
ਰੇਸ਼ਮ ਢਿੱਲੋਂ, ਸਰਜੀਤ ਭੁੱਲਰ
ਸਰਜੀਤ।
ਸਰਜੀਤ ਭੁੱਲਰ ਵੀ ਕੱਲ੍ਹ ਉਹਨਾਂ ਆਖਿਆ ਅਸੀਂ ਸਾਰੇ ਕਲਾਕਾਰ ਰਲ ਕੇ ਸਹਿਯੋਗ ਕਰਾਂਗੇ ਸਾਰੇ।
ਵੀ ਆਇਆ ਕੱਲ, ਸਾਰੇ ਕਲਾਕਾਰ ਹੀ ਪਹੁੰਚ ਰਹੇ ਆ ਜੀ, ਸਾਰੇ ਸੰਯੋਗ ਕਰ ਰਹੇ ਆ ਜੀ, ਸੇਵਾ ਸਾਰੇ ਕਰ ਰਹੇ।
ਵੇਖੋ, ਸਰਜੀਤ ਭੁੱਲਰ ਕੱਲ੍ਹ ਇੱਥੇ ਆਇਆ ਬੰਨ ਤੇ, ਮੰਤਰੀ ਵੀ ਆ ਰਹੇ ਨੇ, ਸਰਕਾਰੀ ਡੀਐਸਪੀ, ਐਸਐਸਪੀ, ਵੱਡੇ ਵੱਡੇ ਸਾਰੇ ਰੈਂਕ ਵਾਲੇ ਆਏ।
ਤਲਵੰਡੀ ਸੋਭਾ ਸਿੰਘ ਤੋਂ ਇੱਥੇ ਸੇਵਾ ਕਰ ਰਹੇ, ਰੋਜ਼ ਹੀ ਟਰਾਲੀਆਂ ਆਉਂਦੀਆਂ, ਰੋਜ਼ ਭਰ ਕੇ ਵੀ ਲਿਆਉਣੀਆਂ, ਤੇਲ ਵੀ ਨਹੀਂ ਪਵਾਉਂਦੇ।
ਟਰਾਲੀਆਂ ਰੋਜ਼ ਹੀ ਆਉਂਦੀਆਂ, ਤੋੜੇ ਲੈ ਕੇ ਆ ਰਹੇ ਬੁਰਜਾਂ ਤੋਂ, ਕੋਈ ਨੱਥੂ ਕੇ ਬੁਰਜ ਤੋਂ, ਕੋਈ ਇੱਧਰਲੇ
ਹਾਂ
ਕੋਈ ਚਾਰ ਲੈ ਕੇ
ਪਿੰਡਾਂ ਤੋਂ, ਸਾਰਿਆਂ ਤੋਂ ਹੀ,
ਹਾਂ, ਮਾੜੀ ਕੰਬੋਗਿਆਂ ਤੋਂ ਸੇਵਾ ਆ ਰਹੀ ਆ,
ਆ ਰਿਹਾ, ਕੋਈ ਚੋਕਰ ਲੈ ਕੇ ਆ ਰਿਹਾ।
ਘੇਰੇ ਘੇਰੇ ਸਾਰੇ ਹੀ,
ਕੱਥੂ ਨੰਗਲ, ਮਾਵਾ, ਸਾਰੇ ਥਾਵਾਂ ਤੋਂ ਜੀ
ਮੇਰੇ ਹਿਸਾਬ ਨਾਲ ਸੇਵਾ ਵਿੱਚ ਚੋਕਰ ਫੀਡ ਆ ਰਹੀ ਹੈ ਨਾ, ਜਾਂ ਆਲੂ ਗੰਢੇ ਜਾਂ ਮਤਲਬ ਆਟਾ ਉਟਾ।
ਸਾਰਾ ਕੁਛ ਹੈ ਜੀ, ਕਿਸੇ ਗੱਲ ਦੀ ਘਾਟ ਨਹੀਂ ਜੀ, ਸਾਰਾ ਕੁਛ।
ਸਭ ਕੁਝ ਹੀ ਆ ਰਿਹਾ ਜੀ, ਸਭ ਕੁਝ ਹੀ, ਚਾਰਾ ਵੀ ਵਾਧੂ, ਫੀਡ ਵੀ,
ਅੱਜ ਮੈਨੂੰ ਫਾਜ਼ਿਲਕਿਆਂ ਤੋਂ 3-4 ਟਰਾਲੀਆਂ ਮਿਲੀਆਂ, ਸਾਰਾ ਜੋ ਜੱਲੋਗੇ ਝੁੱਗੀਆਂ ਇੱਧਰ ਸਾਰਾ ਉਹਨਾਂ ਫੀਡ ਦੇਣ ਡਏ ਆ।
ਠੀਕ ਹੈ ਜੀ। ਆ ਵੇਖੋ ਵੀਰ ਸਭਰਾ ਤੋਂ ਜੋਤੀ ਸ਼ਾਲ ਤੂਤਾਂ ਨੂੰ ਵੀਰ ਦੱਸ ਰਹੇ ਵੀ ਸੇਵਾ ਪਹੁੰਚ ਰਹੀ ਹੈ। ਸੇਵਾ ਦੇ ਵਿੱਚ ਵਿੱਚ ਵੀ ਜ਼ਿਆਦਾ ਕੀ ਆ ਰਿਹਾ, ਮਤਲਬ ਮੱਝਾਂ ਗਾਵਾਂ ਲਈ ਜਾਂ
ਸੇਵਾ ਦੇ ਵਿੱਚ ਕਣਕ ਆ ਰਹੀ ਆ ਜੀ, ਚੋਕਰ, ਫੀਡ, ਖਲ,
ਹਾਂ, ਅੱਛਾ ਜੀ।
ਸਭ ਕੁਝ ਹੀ ਆ ਰਿਹਾ ਜੀ।
ਸਾਰਾ ਟੋਟਲ
ਹਾਂ ਸਾਰਾ ਕੁਛ। ਹੁਣ ਇੱਥੇ ਰਾਹਤ
ਪੰਜ ਛੇ ਚੀਜ਼ਾਂ ਆ ਰਹੀਆਂ,
ਚਾਰੇ ਦਾ,
ਕੈਂਪ ਉਹਨਾਂ ਲਾਤਾ, ਭੌਵਾਲ ਦੇ ਲਾਗੇ ਢਾਬਾ ਵਾ, ਉੱਥੇ ਲਾਲਜੀਤ ਸਿੰਘ ਭੁੱਲਰ ਨੇ ਬਹੁਤ ਵਧੀਆ ਐ ਕੈਂਪ ਲਾਤਾ, ਉਥੋਂ ਜਿਹਨੂੰ ਲੋੜ ਆ ਉਹ ਲਿਆ ਸਕਦਾ।
ਪੰਜ ਛੇ ਚੀਜ਼ਾਂ ਜੀ,
ਜਿਵੇਂ ਟਰਾਲਿਆਂ ਵਾਲੇ ਦੂਰੋਂ ਦੂਰੋਂ ਆਉਂਦੇ ਆ, ਆਪਦਾ ਪ੍ਰਸ਼ਾਦਾ ਛਕ ਸਕਦੇ ਉੱਥੇ, ਜੇ ਨਹੀਂ ਇੱਥੇ ਤੇ
ਹਾਂ, ਦੂਰੋਂ ਦੂਰੋਂ ਆ ਸੇਵਾ।
ਪੰਜ ਛੇ ਚੀਜ਼ਾਂ ਆ ਰਹੀਆਂ ਜੀ ਡੰਗਰਾਂ ਵਾਸਤੇ
ਹੋਰ ਜੀ ਲੰਗਰਾਂ ਵੱਲੋਂ ਨਹੀਂ, ਭੌਵਾਲ ਸਾਰਾ ਐ ਪ੍ਰਬੰਧ ਨੇ ਲੰਗਰਾਂ ਦੇ। ਮਹਾਰਾਜ ਬਾਬਾ ਸੰਤ ਖਾਲਸਾ ਜਗਤਪੁਰਾ ਆ, ਉਥੋਂ ਦੇ ਸੇਵਾਦਾਰ ਬੜੀ ਸੇਵਾ ਕਰ ਰਹੇ ਨੇ।
ਜਿਹੜਾ ਹਾਂ
ਅੱਜ ਮੈਂ ਆਣ ਕੇ ਵੇਖਿਆ ਜਦੋਂ, ਬੜਾ ਮੁਲਕ ਹੈ, ਬੜੀ ਸੇਵਾ ਕਰ, ਦੂਰਾਂ ਦੂਰਾਂ ਤੋਂ, ਮਾਣੇ ਗਿਆਂ ਤੋਂ ਮਿੱਟੀ ਆਉਣ ਡਈ ਜੇ, ਮਾਣੇ ਗਿਆ।
ਦੂਰਾਂ ਦੂਰਾਂ ਮਾਣ ਮਿੱਟੀ ਆ, ਮਿੱਟੀ ਦੇ ਟਰਾਲੇ ਤਾਂ ਇੰਨੇ ਆ ਰਹੇ। ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਡੀਜ਼ਲ ਦਾ ਹੀ ਖਰਚਾ ਚੁੱਕ ਲੈਣਾ, ਬਾਕੀ ਟਰੈਕਟਰ ਟਰਾਲੀਆਂ ਸਾਰੇ ਵੀਰਾਂ ਸੰਗ ਜਿਵੇਂ
ਜੀਰੇ ਤੋਂ ਕੱਲ੍ਹ ਮਿੱਟੀ ਆਈ, ਭਾਈ ਕੀ ਤਲਵੰਡੀ ਤੋਂ ਕੱਲ੍ਹ ਮਿੱਟੀ
ਹਾਂ,
ਦੂਰ ਦੂਰ ਤੱਕ ਜੀ,
ਆਈ, 7-8 ਦਾ ਦੂਰ ਦੂਰ ਤੱਕ ਜਿੱਥੋਂ ਵੀ ਕਿਸੇ ਨੂੰ ਪਤਾ ਲੱਗਦਾ ਮਿੱਟੀ ਲੈ ਗਿਆ।
ਸਾਰੀ ਸੇਵਾ ਸੰਯੋਗ ਦੇ ਰਿਹਾ ਦੂਰ ਦੂਰ ਤੱਕ, ਪਿੰਡਾਂ ਦੇ, ਸ਼ਹਿਰਾਂ ਦੇ।
ਉੱਦਾਂ ਵੇਖੋ ਹੁਣ 2027 ਦੇ ਵੀ ਇਲੈਕਸ਼ਨ ਆਉਣ ਵਾਲੇ, ਹੁਣ ਉਹਨਾਂ ਨੂੰ ਆਉਣਾ ਚਾਹੀਦਾ ਵੀ ਹੁਣ ਸੇਵਾ ਕਰਨ, ਫੇਰ ਹੀ ਮੇਵਾ ਮਿਲੂਗਾ।
ਅਸੀਂ ਸਰਕਾਰ ਨੂੰ ਇਹ ਆਨੇ ਇਹਦੀ ਫਲਾਈ ਕਰਕੇ ਇਹਦੇ
ਹਾਂ,
ਹਾਂ, ਇਹਦਾ ਕੋਈ ਪ੍ਰਬੰਧ ਪੈਲੀ ਵਾਲੇ, ਜਿਸ ਤਰ੍ਹਾਂ ਜਿਨ੍ਹਾਂ ਦੀ ਪੈਲੀ ਉਹਨਾਂ ਨੂੰ ਹੀ ਰੇਤ ਦਾ ਦਿੱਤਾ ਜਾਵੇ ਜੀ, ਜਿਨ੍ਹਾਂ ਦੀ
ਕੋਈ ਪ੍ਰਬੰਧ ਕੀਤੇ ਜਾਣ। ਹਾਂ, ਉਹਨਾਂ ਚਿਰ ਏਦਾਂ ਹੀ ਰਹੂਗਾ। ਹਾਂਜੀ, ਬਸ
ਨਹਿਰ ਨੂਰ ਦੀ ਕੋਈ ਸੁਭਾਵਨਾ
ਵਿੱਚ ਪੈਲੀ ਆਈ ਵਿਚਾਰਿਆਂ ਦੀ,
ਜਿਨ੍ਹਾਂ ਦੇ ਆ ਹੁਣ
ਦਿੱਤੀ ਜਾਵੇ।
ਉਹਨਾਂ ਨੂੰ ਚਾਹੀਦਾ ਰੇਤ ਚੁੱਕਣੀ ਦੇ ਪਹਿਲੇ ਨੰਬਰ ਤੇ ਰੇਤਾ ਚੁਕਾਈ ਜਾਵੇ।
ਉਹ ਵੇਖ ਲਓ, ਜ਼ੂਮ ਕਰਕੇ ਦਿਖਾ ਦਿਓ, ਉਹ ਮੱਕੀ ਉਥੇ ਟਾਵਰ ਹੀ ਸਾਰਾ ਕੁਝ।
ਉਹ ਵੇਖੋ ਦੂਰ ਦੂਰ ਤਾਈਂ ਭਾਰੀ ਸੋਲਰ ਸਿਸਟਮ ਲਵਾਇਆ
ਹਾਂ, ਸੋਲਰ ਸਿਸਟਮ ਲਾਇਆ ਸੀ,
ਸੋਲਰ ਸਭ ਟੁੱਟ
ਵਿਚਾਰੇ ਨੇ,
ਸਾਰਾ
ਗਏ,
ਭਾਣਿਆ ਕੋਠੀ ਵਾਲਿਆਂ ਨੇ, ਸਾਰਾ ਕੁਝ ਹੀ ਰੋੜ ਕੇ ਲੈ ਗਿਆ।
ਕੁਝ ਉਹ ਰੋੜ ਕੇ ਲੈ ਗਿਆ ਵਾ ਸਾਰਾ।
ਵੇਖੋ ਜੀ ਦੂਰ ਦੂਰ ਤੱਕ ਦੇਖੋ,
ਮੱਕੀ ਦੇਖ ਲਓ, ਕਿਸੇ ਕਿਸਾਨ ਦੀ ਕਿਸੇ ਨੇ ਦਵਾਈ ਪਾਈ, ਖਾਦਾਂ ਪਾਈਆਂ, ਮਿਹਨਤ ਕੀਤੀ, ਸਾਰਾ
ਇਹਨੇ ਕੋ ਸਾਰਾ ਨਸ਼ਟ ਹੋ ਗਿਆ ਕੰਮ, ਖਰਚਾ ਸਾਰਾ
ਟੋਟਲ
ਕੁਝ ਪਾਣੀ ਫਿਰ ਗਿਆ।
ਵੇਸਟ ਹੋ ਗਿਆ ਪਾਣੀ।
ਫਸਲ ਕੰਢੇ ਤੇ ਆਈ ਆ।
ਜਿਵੇਂ
ਹਾਂ,
ਹਾਂ,
ਚਿੰਦਰ ਵੀਰ ਆਪਣਾ ਤੂਤਾਂ ਦੱਸ ਰਿਹਾ ਵੀ ਬੜੀ ਸਮੱਸਿਆ ਦੀ ਪ੍ਰੋਬਲਮ। ਵੀਰ ਜੀ, ਕਿਹੜੇ ਕਿਹੜੇ ਪਿੰਡ ਨਾਲ ਲੱਗਦੇ ਮੇਰੇ ਸਾਰਾ ਘੜੋਮ ਤੋਂ? 2023 ਚ ਬੰਨ ਕਿੱਥੋਂ ਟੁੱਟਾ ਹੈ?
ਘੜੁੰਮ ਤੋਂ ਭੁੱਲਿਆ ਕੁੱਤੀ ਵਾਲਾ, ਕੁੱਤੀ ਵਾਲਾ ਸਭਰਾ, ਸਾਰੇ ਮਾਰ ਹੋਏ,
ਕੜੋਂ ਮਦੋਂ ਕੁੱਲੇ ਜਾ, ਕੁੱਲੇ ਵਾਲਾ, ਕੁੱਤੀ ਵਾਲਾ, ਸਭਰਾ ਗਾੜੀ ਸਾਰਾ।
ਟੋਟਲ ਹੀ ਆ ਖੇਮਕਰਨ ਤੱਕ ਮਾਰ ਪੈਂਦੀ ਆ ਜੀ।
ਸਾਰੇ ਮਾਰ ਹੇਠਾਂ ਆਏ।
ਦੂਰ ਦੂਰ ਤੱਕ ਬਾਰਡਰ ਤੱਕ।
ਹੁਣ ਆ ਸਾਡੇ ਵੀਰ ਆ, ਨੱਥੂਪੁਰੋਂ ਆਏ ਨੇ।
ਹਾਂ, ਠੀਕ ਆ।
ਸਾਰੀ ਸੰਗਤ ਲੈ ਕੇ।
ਆ ਨੱਥੂਪੁਰੋਂ ਸੰਗਤ ਆਈ ਆ ਜੀ, ਸੇਵਾ ਕਰ ਰਹੀ ਹੈ ਜੀ।
ਕੱਲ ਪੱਟੀ ਦੇ ਲਾਗੇ ਦੂਰੋਂ ਆਏ ਸੀ ਰਾਸ਼ਨ ਪਾਣੀ ਲੈ ਕੇ ਸਾਰਾ ਘੜੋਮਾ।
ਦੂਰੋਂ ਬੁਰਜਾਂ ਤੋਂ ਮੁੰਡੇ ਆਏ ਕੱਲ ਨੱਥੂ ਕੇ ਬੁਰਜ ਤੋਂ।
ਅੱਛਾ ਜੀ। 1988 ਤੇ ਉਦੋਂ ਪਾਣੀ ਉਹ ਤੋਂ ਜ਼ਿਆਦਾ ਆਇਆ ਵੀਰ, ਕਿੱਦਾਂ 1988 ਚ ਆਂਦੇ ਬੜਾ
ਬੜੀ ਜੀ
ਰਿਕਾਰਡ ਟੁੱਟ ਗਿਆ ਪੱਟੀ
ਮਾੜਾ ਹੈ।
ਤਾਂ ਰਿਕਾਰਡ ਟੁੱਟ ਗਿਆ ਪਹਿਲਾਂ ਹੀ, 88 ਤੋਂ ਵੀ ਤਾਂ ਵਾ ਜੀ।
ਠੀਕ ਹੈ ਜੀ,
88 ਤੋਂ ਤਾਂ ਕੰਮ ਤਬਾਹੀ ਜੀ, ਤਬਾਹੀ ਜ਼ਿਆਦੀ ਹੋਈ ਯਾਰ ਕੀ।
ਹਾਂ, ਕੰਮ ਚੱਲਣ ਡਿਆ। ਹਾਂ, ਬੜੀ।
ਤੇ ਵੀਰ ਇਹ 'ਚ ਹਰੀਕੇ ਦੇ ਵਿੱਚ ਕਿਹੜੇ ਕਿਹੜੇ ਹੈਡ ਸਤਲੁਜ ਜਾਂਦੇ, ਬਿਆਸ ਦਾ ਵੀ ਪਾਣੀ ਆਉਂਦਾ ਵਿੱਚ ਇਹਦੇ।
ਹਾਂਜੀ,
ਤੇ ਆਪਣੇ ਵੀਰ ਦੱਸ ਰਹੇ ਨੇ, ਕੋਈ ਸਭਰਾ ਤੋਂ, ਕੋਈ ਜੋਤੀ ਸ਼ਾਹ ਤੋਂ, ਮੈਂ ਪੱਟੀ ਤੋਂ ਆ, ਤੂਤਾਂ ਤੋਂ ਵੀਰ ਦੱਸ ਰਹੇ ਨੇ ਬਹੁਤ ਵੱਡਾ ਖਤਰਾ ਸੀ, ਪਰ ਹੁਣ ਚਲੋ ਬੰਨ ਬੰਨਿਆ ਜਾ ਰਿਹਾ ਵਾ, ਹੁਣ ਕੰਟਰੋਲ ਪਾਣੀ
ਹੁਣ ਕੰਟਰੋਲ ਆ ਬਸ ਹੁਣ ਇਹਨਾਂ ਰਹਿ।
ਹੁਣ ਕੰਟਰੋਲ ਹੋ ਗਿਆ, 1.5 ਫੁੱਟ ਪਾਣੀ ਲੱਥਾ ਅੱਜ, 1.5 ਫੁੱਟ ਲੱਥਾ
ਦਾ ਪੱਧਰ ਕਿੱਦਾਂ ਮਤਲਬ ਗਿਆ ਠਾਂ ਠੂੰ ਕਿ ਨਹੀਂ ਵੀਰ?
ਨਹੀਂ, 1.5 ਫੁੱਟ ਲੱਥਾ ਵਾ ਸਰੀਰ ਦੀ।
ਪਾਣੀ, ਪਰ ਸਪੀਡ ਪੂਰੀ ਆ ਫੁੱਲ ਹੀ, ਗਾਂਹ ਨੂੰ ਜਾ ਰਿਹਾ ਸਿੱਧਾ ਪਾਕਿਸਤਾਨ ਨੂੰ।
ਠੀਕ ਹੈ ਜੀ।
ਪਾਕਿਸਤਾਨ ਵਾਲਿਆਂ ਨੇ ਗੇਟ ਹੁਣ ਖੋਲਦੇ ਆ, ਚਲੋ ਉਹਨਾਂ ਦਾ ਧੰਨਵਾਦ।
ਵਾਹ, ਉਧਰ ਨੂੰ ਥੋੜਾ ਪਾਣੀ ਆ, ਤੁਸੀਂ ਵੇਖ ਸਕਦੇ ਹੋ ਪਾਣੀ ਕਿੰਨਾ ਤੇਜ਼ ਆ, ਵੇਖੋ
ਸਿੱਧਾ ਵੇਖੋ ਛੱਲ ਵੇਖੋ ਪਾਣੀ ਦੀ ਸਪੀਡ ਵੇਖੋ, ਛੱਲ ਵੇਖੋ ਪਾਣੀ ਦੀ,
ਹਾਂ, ਪੂਰਾ ਕੰਧਾ ਲੱਗਣ ਡਿਆ, ਪੂਰੀ
ਕਿੰਨੀ।
ਪੂਰਾ ਜਾਣ ਡਿਆ, ਢਾਹ ਲੱਗਣ ਦੀ ਪੂਰੀ ਐਨੂੰ ਗਾਂਹ
ਢਾਏ ਲੱਗਣ ਡਈ ਐਤਕੀ ਤਬਾਹੀ ਦਾ ਪੂਰਾ ਮੰਜ਼ਰ ਆ।
ਪੂਰਾ ਹੀ ਪੂਰਾ।
ਇਸ ਕਰਕੇ ਸ਼ਹਿਰਾਂ ਵਾਲਿਆਂ ਨੂੰ ਬੇਨਤੀ ਹੈ ਵੀਰ, ਸਾਰਿਆਂ ਨੂੰ ਬੇਨਤੀ ਆ ਵੀ ਸ਼ਹਿਰੀ ਆ ਵੀਰ ਵੀ ਪਹੁੰਚਣ, ਪਿੰਡਾਂ ਵਾਲੇ ਵੀਰ ਤੁਸੀਂ ਪਿੱਛੇ ਵੇਖ ਸਕਦੇ ਹੋ, ਸਾਰੇ ਸੇਵਾ ਕਰਨ ਵਾਲਾ ਸਾਰੇ ਸਾਰੇ।
ਇਹ ਨੱਥੂਪੁਰੋਂ ਆਏ ਨੇ ਸਾਰੇ।
ਆ ਨੱਥੂ ਵਾਲੇ ਵੀਰਾਂ ਦੇ ਵਾਸਤਾ ਜਾਤੀ ਮਾਦੇ ਸੇਵਾ ਕਰਕੇ
ਆ ਜਾ ਗਾਂਹ ਤੇ ਥੱਲੇ ਬਹਿ ਜਾ। ਤੇ ਵੱਡੇ ਪੱਧਰ ਤੇ ਸੇਵਾ ਚੱਲ ਰਹੀ, ਸਭਰਾ ਤੋਂ ਵੀਰ ਡੇਲੀ ਆਉਂਦੇ ਨੇ, 20-25 ਦਿਨ ਇਹਨਾਂ ਨੂੰ ਹੋ ਗਏ ਨੇ, ਬਾਕੀ 10-12 ਦਿਨ ਇਹਨੂੰ ਹੋ ਗਏ, 14-15 ਦਿਨ ਪਿਛਲੇ ਨੂੰ ਹੋ ਗਏ, ਬਾਕੀ ਦਾਸ ਤੇ ਆਉਂਦਾ ਹੀ ਰਹਿੰਦਾ। ਤੇ ਇਸ ਕਰਕੇ ਬੇਨਤੀ ਆ ਵੀ ਸਾਰੇ ਪਹੁੰਚੋ ਟਰੈਕਟਰ ਟਰਾਲੀਆਂ ਲੈ ਕੇ, ਤੇ ਸਰਕਾਰਾਂ ਨੂੰ ਵੀ ਬੇਨਤੀ ਆ ਵੀ ਡੀਜ਼ਲ ਡੂਜ਼ਲ ਚੁੱਕ ਚੁੱਕ ਕੇ ਫੀਡ ਫੂਡ ਦਾ ਇੰਤਜ਼ਾਮ ਕੀਤਾ ਜਾਵੇ। ਬਾਕੀ ਕਿਰਪਾ ਬਾਬੇ ਦੀ ਤੇ ਵਾਹਿਗੁਰੂ ਖਾਲਸਾ।
ਪ੍ਰਸ਼ਾਸਨ ਵੱਲੋਂ ਪੂਰੇ ਪੂਰਾ ਇੰਤਜ਼ਾਮ ਕੀਤੇ ਗਏ ਨੇ ਆ।
ਪ੍ਰਸ਼ਾਸਨ ਵੱਲੋਂ ਤੁਸੀਂ ਵੇਖ ਸਕਦੇ ਹੋ ਕਰੇਟ ਵਜੇ ਬਣਦੇ ਨੇ, ਬਣਦੇ ਆ।
ਤੱਕ ਜੀ।
ਆ ਵੇਖੋ,
ਦੂਰ ਤੱਕ ਜਾਣ ਡਏ ਨੇ, ਘੜੋਮਾ ਤੱਕ।
ਤੇ ਬਾਕੀ ਤੁਸੀਂ ਵੇਖ ਸਕਦੇ ਹੋ ਵੀ ਸੰਗਤ ਨੂੰ ਵੱਧ ਤੋਂ ਵੱਧ ਅਪੀਲ ਆ ਵੀ ਸ਼ਹਿਰਾਂ ਵਾਲਿਆਂ ਨੂੰ ਵੀਰ ਵੀਰਾਂ ਨੂੰ ਬੇਨਤੀ ਆ ਵੀ ਟਾਈਮ ਤੋਂ ਜਲਦੀ ਪਹੁੰਚਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।